ਚੰਡੀਗੜ੍ਹ ਦੀ ਸੰਕਲਪ ਆਈਏਐਸ ਅਕੈਡਮੀ ਦੇ ਨਾਲ ਮਿਲ ਕੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਅਜਿਹੇ ਬੱਚਿਆਂ ਦੀ ਜ਼ਿੰਦਗੀ ਬਦਲ ਰਿਹਾ ਜੋ ਇੱਕ ਚੰਗੀ ਅਕੈਡਮੀ ਤੋਂ ਤਿਆਰੀ ਕਰਕੇ ਪ੍ਰਸ਼ਾਸਨਿਕ ਸੇਵਾਵਾਂ ਵਿੱਚ ਜਾਣਾ ਚਾਹੁੰਦੇ ਨੇ, ਪਰ ਪਰਿਵਾਰ ਦੀ ਕਮਜ਼ੋਰ ਆਰਥਿਕ ਹਾਲਤ ਦੀਆਂ ਬੇੜੀਆਂ ਉਹਨਾਂ ਦੇ ਪੈਰਾਂ ਨੂੰ ਰੋਕ ਲੈਂਦੀਆਂ ਨੇ। ਅਠਾਰਾਂ ਸਾਲ ਪਹਿਲਾਂ ਦੋ ਹਜ਼ਾਰ ਸੱਤ ਵਿੱਚ ਦਿੱਲੀ ਤੋਂ ਚੰਡੀਗੜ੍ਹ ਆਈ ਸੰਕਲਪ ਅਕੈਡਮੀ ਨੇ ਲੱਖ ਔਕੜਾਂ ਦੇ ਬਾਵਜੂਦ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਤੋਂ ਆਉਣ ਵਾਲੇ ਬੱਚਿਆਂ ਨੂੰ ਸਿਵਲ ਅਤੇ ਪ੍ਰਸ਼ਾਸਨਿਕ ਸੇਵਾਵਾਂ ਦੀਆਂ ਪ੍ਰੀਖਿਆ ਲਈ ਤਿਆਰੀ ਦਾ ਮਿਸ਼ਨ ਜਾਰੀ ਰੱਖਿਆ ਹੈ। ਜਨ ਵਿਕਾਸ ਸਿੱਖਿਆ ਸਮਿਤੀ ਤਹਿਤ ਚੱਲ ਰਹੀ ਸੰਕਲਪ ਆਈਏਐਸ ਅਕੈਡਮੀ ਦੇ ਪ੍ਰਮੁੱਖ ਚਰਨਜੀਤ ਰਾਏ ਸਮੇਤ ਇਸ ਨਾਲ ਜੁੜੇ ਮੇਜਰ ਜਨਰਲ ਨਵਨੀਤ ਕੁਮਾਰ, ਪ੍ਰੋਫੈਸਰ ਸੰਦੀਪਨ ਵਰਮਾ ਅਤੇ ਹੋਰ ਬਿਨਾਂ ਕਿਸੇ ਸਵਾਰਥ ਤੋਂ ਆਪਣਾ ਸਮਾਂ ਬੱਚਿਆਂ ਦਾ ਭਵਿੱਖ ਸਵਾਰਨ ਨੂੰ ਦੇ ਰਹੇ ਨੇ। ਉਹਨਾਂ ਸਾਹਮਣੇ ਵੀ ਸਭ ਤੋਂ ਵੱਡੀ ਚੁਣੌਤੀ ਗਰੀਬ ਪਰ ਹੋਣਹਾਰ ਬੱਚਿਆਂ ਦੇ ਲਈ ਸਪਾਂਸਰ ਲੱਭਣ ਦੀ ਹੀ ਆਉਂਦੀ ਸੀ। ਯੰਗ ਪ੍ਰੋਗਰੈਸਿਵ ਸਿੱਖ ਫੋਰਮ ਨੇ ਉਹਨਾਂ ਵੱਲ ਆਪਣਾ ਹੱਥ ਵਧਾਇਆ। ਦੋ ਸਾਲ ਪਹਿਲਾਂ ਫੋਰਮ ਦੇ ਨੁਮਾਇੰਦੇ ਡਾਕਟਰ ਪ੍ਰਵਲੀਨ ਸਿੰਘ ਅਤੇ ਇਕਬਾਲ ਸਿੰਘ ਸੜਾਣਾ ਜਰੀਏ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸੰਕਲਪ ਅਕੈਡਮੀ ਦੇ ਸੰਪਰਕ ਵਿੱਚ ਆਇਆ ਤੇ ਇਹ ਕਾਰਜ ਸ਼ੁਰੂ ਕੀਤਾ। ਸੰਕਲਪ ਜਿੱਥੇ ਬੱਚਿਆਂ ਨੂੰ ਸਿਵਲ ਸੇਵਾ ਤੇ ਪ੍ਰਸ਼ਾਸਨਿਕ ਪ੍ਰੀਖਿਆ ਲਈ ਤਿਆਰੀ ਦੀ ਜ਼ਿੰਮੇਵਾਰੀ ਨਿਭਾ ਰਿਹਾ ਹੈ, ਉੱਥੇ ਹੀ ਸਿੱਖ ਫੋਰਮ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਦੇ ਬੱਚਿਆਂ ਦੀ ਪੜ੍ਹਾਈ ਤੋਂ ਲੈ ਕੇ ਹੋਸਟਲ ਦੇ ਖਰਚਿਆਂ ਦੀ ਜ਼ਿੰਮੇਵਾਰੀ ਸਾਂਭ ਰਿਹਾ ਹੈ। ਸੰਕਲਪ ਅਕੈਡਮੀ ਵਿੱਚ ਤਿਆਰੀ ਕਰ ਰਹੇ ਦੋ ਦਰਜਨ ਦੇ ਕਰੀਬ ਬੱਚਿਆਂ ਨੂੰ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਸਪਾਂਸਰ ਕਰ ਰਿਹਾ ਹੈ। Chardikla Time TV ਦੀ ਟੀਮ ਚੰਡੀਗੜ੍ਹ ਦੇ ਸੈਕਟਰ ਉਨੱਤੀ ਵਿੱਚ ਸੇਵਾ ਭਾਰਤੀ ਦੀ ਇਮਾਰਤ ਦੇ ਬੇਸਮੈਂਟ ਵਿੱਚ ਚੱਲ ਰਹੀ ਸੰਕਲਪ ਆਈਏਐਸ ਅਕੈਡਮੀ ਵਿੱਚ ਪਹੁੰਚੀ ਤਾਂ ਬੱਚਿਆਂ ਨੇ ਸੰਕਲਪ ਅਤੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਵੱਲੋਂ ਕੀਤੇ ਜਾ ਰਹੇ ਕਾਰਜ ਬਾਰੇ ਆਪਣੇ ਮਨ ਦੇ ਭਾਵ ਸਾਂਝੇ ਕੀਤੇ। ਉਧਰ ਸੰਕਲਪ ਆਈਏਐਸ ਅਕੈਡਮੀ ਚੰਡੀਗੜ੍ਹ ਦੇ ਪ੍ਰਮੁੱਖ ਸਾਬਕਾ ਚੀਫ ਇੰਜੀਨੀਅਰ ਚਰਨਜੀਤ ਰਾਏ ਅਤੇ ਗੈਲੈਂਟਰੀ ਅਵਾਰਡ ਨਾਲ ਸਨਮਾਨਿਤ ਮੇਜਰ ਜਨਰਲ ਨਵਨੀਤ ਕੁਮਾਰ ਨੇ ਸੰਕਲਪ ਆਈਏਐਸ ਅਕੈਡਮੀ ਦੇ ਸਫ਼ਰ ਅਤੇ ਯੰਗ ਪ੍ਰੋਗਰੈਸਿਵ ਸਿੱਖ ਫੋਰਮ ਦੇ ਉਪਰਾਲਿਆਂ ਬਾਰੇ ਵਿਸਥਾਰ ਨਾਲ ਜਾਣਕਾਰੀ ਸਾਂਝੀ ਕੀਤੀ।
ਤੇ ਗੱਲ ਸੰਕਲਪ ਦੀ ਕਰ ਰਹੇ ਹਾਂ, ਜਨ ਵਿਕਾਸ ਸਿੱਖਿਆ ਸਮਿਤੀ ਦੇ ਅੰਡਰ ਚੱਲ ਰਿਹਾ ਹੈ ਸੰਕਲਪ ਆਈਏਐਸ ਅਕੈਡਮੀ, ਜੋ ਕਿ ਚੰਡੀਗੜ੍ਹ 'ਚ। ਸਾਡੇ ਨਾਲ ਨੇ ਇੱਕੀ ਸਾਲ ਪਹਿਲਾਂ ਜਿਹੜੇ ਕਿ ਚੀਫ ਇੰਜੀਨੀਅਰ ਰਿਟਾਇਰ ਹੋਏ ਚਰਨਜੀਤ ਸਿੰਘ ਰਾਏ ਜੀ, ਜਿਹੜੇ ਕਿ ਇੱਕ ਕਿਸਮ ਨਾਲ ਜੇ ਕਹਿ ਲਈਏ ਤਾਂ ਸੰਸਥਾ ਦੇ ਸੰਸਥਾਪਕ ਵੀ ਨੇ। ਤਾਂ ਪੂਰੀ ਕਿਸ ਤਰੀਕੇ ਦੇ ਨਾਲ ਇਹ ਇੱਥੇ ਚੱਲ ਰਹੀ ਹੈ, ਕਿਉਂਕਿ ਅਠਾਰਾਂ ਸਾਲ ਚੰਡੀਗੜ੍ਹ ਦੇ ਵਿੱਚ ਹੋ ਗਏ ਨੇ। ਪਹਿਲਾਂ ਸੰਕਲਪ ਜਿਹੜਾ ਉਹ ਚੰਡ ਦਿੱਲੀ ਸੀਗਾ, ਦਿੱਲੀ ਤੋਂ ਫਿਰ ਚੰਡੀਗੜ੍ਹ ਆਏ, ਤਾਂ ਹੁਣ ਪੰਜਾਬ, ਹਰਿਆਣਾ, ਹਿਮਾਚਲ ਤੇ ਚਾਹੇ ਜੰਮੂ ਕਸ਼ਮੀਰ ਦੇ ਜਿਹੜੇ ਬੱਚੇ ਨੇ ਉਹਨਾਂ ਨੂੰ ਆਈਏਐਸ ਦੀ ਜਿਹੜੀ ਹੈ ਇੱਥੇ ਪੜ੍ਹਾਈ ਕਰਵਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ Chardikla Time TV 'ਚ।
ਨਮਸਕਾਰ ਜੀ, ਧੰਨਵਾਦ ਜੀ, ਧੰਨਵਾਦ।
ਸਰ, ਸੰਕਲਪ ਦਾ ਜੇ ਗੱਲ ਕਰੀਏ ਤਾਂ ਸੰਕਲਪ ਦਾ ਜਿਹੜਾ ਹੁਣ ਤੱਕ ਦਾ ਸਫ਼ਰ ਹੈ, ਪਹਿਲਾਂ ਤਾਂ ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਸੰਕਲਪ ਸੰਸਥਾ ਜਿਹੜੀ ਹੈ, ਇਹਦਾ ਸਾਡਾ ਪੁਰਜ਼ੋਰ ਕੋਸ਼ਿਸ਼ ਇਹੀ ਹੈ ਕਿ ਇੱਥੋਂ ਦੇਸ਼ ਦੀ ਸੇਵਾ ਵਾਸਤੇ ਯੰਗ ਬੱਚੇ ਨਿਕਲ ਕੇ I A S, I P S, I R S ਔਰ P C S, H C S ਐਸੇ ਜੈਸੀ ਸਰਵਿਸਿਜ਼ ਨੇ, ਇਹਨਾਂ ਦੇ ਵਿੱਚ ਜਾ ਕੇ ਬੱਚੇ ਆਪਣੇ ਕੰਮ ਕਰਕੇ ਦੇਸ਼ ਦੀ ਸੇਵਾ ਕਰਨ।
ਵਿਸ਼ਾ ਇਹ ਹੈ ਕਿ ਓਨਲੀ ਇਹ ਸਰਵਿਸਿਜ਼ ਕਿਉਂ? ਇਸ ਵਾਸਤੇ ਕਿ ਇਹ ਸਰਵਿਸਿਜ਼ ਦੇ ਵਿੱਚ ਲੱਗੇ ਹੋਏ ਜਿਹੜੇ ਅਫਸਰਸ ਨੇ, ਉਹ ਪਾਲਿਸੀ ਮੇਕਿੰਗ ਔਰ ਡਿਸੀਜਨ ਮੇਕਿੰਗ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਦੇਸ਼ ਨੂੰ ਕਿਸ ਦਿਸ਼ਾ 'ਚ ਲੈ ਕੇ ਜਾਣਾ ਹੈ, ਉਹਦੇ ਵਿੱਚ ਇਹਨਾਂ ਦਾ ਬਹੁਤ ਬੜਾ ਯੋਗਦਾਨ ਹੈ। ਇਸ ਵਾਸਤੇ ਅਸੀਂ ਇਹੀ ਸੋਚਿਆ ਕਿ ਇਹਨਾਂ ਦੇ ਇਹ ਸਾਡੇ ਬੱਚੇ ਨਿਕਲ ਕੇ ਉੱਥੇ ਆਈ ਏ ਐਸ ਜਾਂ ਆਈ ਪੀ ਐਸ ਦੇ ਵਿੱਚ ਲੱਗ ਕੇ ਪੀ ਸੀ ਐਸ ਜਾਣਗੇ ਅਤੇ ਜੋ ਜਿੱਥੇ ਬੈਠ ਕੇ ਜਿਹੜਾ ਕੰਮ ਕਰਨਗੇ ਔਰ ਦੇਸ਼ ਔਰ ਸਮਾਜ ਵਾਸਤੇ ਉਹਦੀ ਚਿੰਤਾ ਕਰਨਗੇ। ਇਹਦਾ ਹੀ ਕੋਸ਼ਿਸ਼ ਇੱਥੇ ਹੈ।
ਜੀ।
ਸੰਕਲਪ ਤੋਂ ਜਿੱਦਾਂ ਤੁਹਾਨੂੰ ਪਤਾ ਹੀ ਹੈ, ਕਾਫੀ ਟਾਈਮ ਤੋਂ ਆਪਣਾ ਕੰਮ ਕਰ ਰਿਹਾ ਸੀ ਚੰਡੀਗੜ੍ਹ 'ਚ ਇਸ ਇਲਾਕੇ ਦੇ ਬੱਚਿਆਂ ਲਈ। ਦੋ ਸਾਲ ਪਹਿਲਾਂ ਸੰਕਲਪ ਜਿਹੜਾ ਵਾਈ ਪੀ ਐਸ ਐਫ ਹੈ, ਯੰਗ ਪ੍ਰੋਗਰੈਸਿਵ ਸਿੱਖ ਫੋਰਮ, ਉਹਨਾਂ ਦੇ ਜਿਹੜੇ ਵਨ ਆਫ the main ਨੁਮਾਇੰਦੇ ਜਿਹੜੇ ਸੀ ਪ੍ਰੋਫੈਸਰ ਸਾਹਿਬ, ਅਤੇ ਉਹ ਸਾਡੇ ਜਿਹੜੇ ਚਰਨਜੀਤ ਰਾਏ ਜੀ ਨੇ ਚੀਫ ਇੰਜੀਨੀਅਰ, ਉਹਨਾਂ ਦੇ ਸੰਕਲਪ 'ਚ ਆਏ ਸੰਕਲਪ 'ਚ ਆਏ ਅਤੇ ਉਹਨਾਂ ਨੇ ਜਦੋਂ ਗੱਲਬਾਤ ਹੋਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਸੀਂ ਇਸ ਤਰ੍ਹਾਂ ਬੱਚਿਆਂ ਨੂੰ ਆਈ ਏ ਐਸ ਦੀ ਟ੍ਰੇਨਿੰਗ ਕਰ ਰਹੇ ਦੇ ਰਹੇ ਹਾਂ ਅਤੇ ਵਾਈ ਪੀ ਐਸ ਐਫ ਜਿਹੜਾ ਹੈ ਇਹ ਬੜਾ ਚੰਗਾ ਕੰਮ ਕਰ ਰਹੇ ਨੇ ਪੂਰੀ ਸੁਸਾਇਟੀ ਲਈ, ਸਪੈ ਸਪੈਸ਼ਲੀ ਉਹਨਾਂ ਬੱਚਿਆਂ ਲਈ those who are not very well off, ਜਿਨ੍ਹਾਂ ਜਿਹੜੇ ਜਿਨ੍ਹਾਂ ਦੀ ਮਾਲੀ ਹਾਲਤ ਨਹੀਂ ਚੰਗੀ ਨਹੀਂ ਹੈ, ਉਹਨਾਂ ਦੀ ਬੜੀ ਮਦਦ ਕਰ ਰਹੇ ਨੇ ਵੇਰੀਅਸ ਫੀਲਡਸ, ਐਜੂਕੇਸ਼ਨ 'ਚ ਸਪੈਸ਼ਲੀ। ਅਤੇ ਉਹਨਾਂ ਨੇ ਜਿੱਦਾਂ ਤੁਸੀਂ ਕਿਹਾ ਸੰਕਲਪ, ਉਹਨੂੰ ਉਹ ਕਹਿੰਦੇ ਨੇ ਕਿ ਬਈ "A journey of thousand miles starts with single step", ਅਤੇ ਉਹਨਾਂ ਨੇ ਵੀ ਇੱਕ ਸਟੈਪ ਲਿਆ ਸੰਕਲਪ ਵੱਲੋਂ ਕਿ ਤੁਸੀਂ ਜਿਹੜਾ ਸਾਡੇ ਨਾਲ ਵੀ ਜੁੜੋ ਅਤੇ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਟ੍ਰੇਨ ਕਰੋ ਤਾਂ ਕਿ ਉਹ ਵੀ ਸਿਵਲ ਸਰਵਿਸਿਜ਼ 'ਚ ਅਤੇ ਪੰਜਾਬ ਸਿਵਲ ਸਰਵਿਸਿਜ਼ 'ਚ, ਹਰਿਆਣਾ 'ਚ, ਇਹਨਾਂ 'ਚ ਆਪਣਾ ਉਹਨਾਂ ਦਾ ਸਿਲੈਕਸ਼ਨ ਹੋ ਸਕੇ ਅਤੇ ਉਹਨਾਂ ਬੱਚਿਆਂ ਦਾ ਭਲਾ ਹੋ ਸਕੇ। ਤਾਂ ਇਸ ਤਰ੍ਹਾਂ ਉਹਨਾਂ ਨੇ ਸਾਨੂੰ ਅਪਰੋਚ ਕੀਤਾ ਅਤੇ ਸਾਨੂੰ ਬੜੀ ਖੁਸ਼ੀ ਹੋਈ ਉਹਨਾਂ ਦਾ ਉਹਨਾਂ ਦਾ ਪੂਰਾ ਤਰੀਕਾ ਦੇਖ ਕੇ, ਜਿਸ ਤਰ੍ਹਾਂ ਉਹ ਬੱਚਿਆਂ ਦੀ ਹੈਲਪ ਕਰ ਰਹੇ ਨੇ। Then we we got associated with each other ਜੀ।
ਸਰ, ਕੀ ਕੀ ਸਮਝਦੇ ਹੋ, ਜਦੋਂ ਸੰਕਲਪ ਸ਼ੁਰੂ ਹੋਇਆ ਸੀ ਤਾਂ ਜਿਵੇਂ ਸਾਡੀ ਪਹਿਲਾਂ ਵੀ ਆਫ the record ਗੱਲ ਹੋ ਰਹੀ ਸੀ ਕਿ ਬਹੁਤ ਸਾਰੀਆਂ ਦਿੱਕਤਾਂ ਆਈਆਂ, ਤਾਂ ਉਹਨਾਂ ਦੇ ਵਿੱਚ ਵੱਧਦੇ ਵੱਧਦੇ ਅੱਗੇ ਜਿਹੜੇ ਹੈ ਹੁਣ ਅੱਗੇ ਬਹੁਤ ਕੁਝ ਹੋਣ ਜਾ ਰਿਹਾ, ਚਾਹੇ ਉਹ ਜਗ੍ਹਾ ਦੀ ਗੱਲ ਹੋਵੇ ਜਾਂ ਹੋਰ ਫੰਡਿੰਗ ਦੀ ਗੱਲ ਹੋਵੇ, ਤਾਂ ਉਹਨੂੰ ਕਿਵੇਂ ਦੇਖਦੇ ਹੋ ਸ਼ੁਰੂਆਤੀ ਦੌਰ ਤੋਂ? ਕਿਉਂਕਿ ਦਿੱਲੀ ਤੋਂ ਸੰਸਥਾ ਚੱਲੀ, ਚੰਡੀਗੜ੍ਹ ਆਈ, ਫਿਰ ਤੁਸੀਂ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਦੇ ਬੱਚਿਆਂ ਲਈ ਦੇਖਿਆ ਕਿ ਦਿੱਲੀ ਦਿੱਕਤ ਹੁੰਦੀ ਹੈ, ਪਰ ਇੱਥੇ ਜਿਹੜਾ ਹੈਗਾ ਉਹਨਾਂ ਨੂੰ ਉਹ ਐਟਮੋਸਫੇਅਰ ਮਿਲ ਸਕੇ, ਤਾਂ ਸਫ਼ਰ ਕਿਵੇਂ ਦਾ ਰਿਹਾ?
ਇਹ ਸਫ਼ਰ ਜਿੱਦਾਂ ਤੁਸੀਂ ਰਾਈਟਲੀ ਆਪਾਂ ਡਿਸਕਸ ਕੀਤਾ ਆ, ਇਹ ਬੜਾ ਮੁਸ਼ਕਿਲ ਸਫ਼ਰ ਰਿਹਾ। ਸਪੈਸ਼ਲੀ ਇੱਕ ਚੀਜ਼ ਤੋਂ to start it from the scratch, ਬਿਲਕੁਲ ਇੱਕ ਸ਼ੁਰੂਆਤ ਤੋਂ ਇੱਥੇ ਸ਼ੁਰੂ ਕਰਨਾ, ਉਹ ਵੀ ਬਿਨਾਂ ਕਿਸੇ ਫਾਈਨੈਂਸ਼ੀਅਲ ਮਦਦ ਤੋਂ, ਇਹ ਬੜਾ ਮੁਸ਼ਕਿਲ ਕੰਮ ਸੀ। ਕੋਈ ਜਗ੍ਹਾ ਨਹੀਂ ਸੀ, ਕਦੀ ਮੰਦਿਰ ਅਤੇ ਕਦੀ ਗੁਰਦੁਆਰੇ 'ਚ ਅਤੇ ਕਦੀ ਕਿਰਾਏ ਤੇ ਅ, ਲੈ ਕੇ ਜਗ੍ਹਾ ਹੈ, ਉਹ ਸੰਕਲਪ ਨੂੰ ਚਲਾਉਣਾ ਜਿਹੜਾ ਇਹ ਬੜਾ ਔਖਾ ਕੰਮ ਸੀ। ਦੂਜਾ, ਆਲਰੇਡੀ ਤੁਹਾਨੂੰ ਪਤਾ ਹੈ ਕਿ ਕਾਫੀ ਸੰਸਥਾਏਂ ਜਿਹੜੀਆਂ ਪੈਸੇ ਲੈ ਕੇ, ਅ- ਚੰਗੇ ਪੈਸੇ ਲੈ ਕੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ, ਤੇ ਬੱਚਿਆਂ ਨੂੰ ਇੱਕ ਤਰ੍ਹਾਂ ਕੌਨਫੀਡੈਂਸ ਦੇਣਾ ਕਿ ਉਹ ਸਾਡੇ ਕੋਲ ਆ ਕੇ ਵੀ ਉਹ- ਉਹਨਾਂ ਨੂੰ ਅੱਛੀ ਸਕਸੈਸ ਮਿਲ ਸਕਦੀ ਹੈ, ਤਾਂ ਆਪਣੇ ਆਪ ਨੂੰ ਐਸਟੈਬਲਿਸ਼ ਕਰਨਾ, ਇਹ ਵੀ ਇੱਕ ਬਹੁਤ ਬੜਾ ਚੈਲੰਜ ਸੀ। ਇੱਕ ਅੱਛੀ ਫੈਕਲਟੀ ਨੂੰ ਚੂਜ਼ ਕਰਨਾ, ਉਹ ਵੀ ਇੱਕ ਹੋਰ ਅ, ਬੜਾ ਚੈਲੰਜ ਸੀ ਤੇ ਬੜੀ ਕ- ਮੁਸ਼ਕਿਲ ਦੌਰ ਰਿਹਾ। ਤੇ ਅ, ਸਾਡੇ ਜਿਹੜੇ ਅ, ਸੰਸਥਾਪਕ ਸੀ ਸ਼੍ਰੀ ਚਰਨਜੀਤ ਰਾਏ ਜੀ, ਰਿਟਾਇਰਡ ਚੀਫ ਇੰਜੀਨੀਅਰ, ਇਹ ਉਹਨਾਂ ਦੀ ਪੂਰੀ ਜਿਹੜਾ ਨਾ ਉਹਨਾਂ ਦਾ ਹੌਸਲਾ ਆ ਕਿ ਉਹ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਪਿਛਲੇ ਦਸ ਸਾਲ ਤੋਂ ਜਿਹੜਾ ਆ ਆਪਣਾ ਸੰਕਲਪ ਹੈ, ਉਹ ਇੱਥੋਂ ਸੈਕਟਰ ਉਨੱਤੀ ਪਲਾਟ ਨੰਬਰ ਇੱਕ, ਸੇਵਾ ਭਾਰਤੀ ਜਿਹੜੀ ਬਿਲਡਿੰਗ ਹੈ, ਇਹਦੇ ਚੋਂ ਚੱਲ ਰਿਹਾ ਇਹ programme, and now we are reasonably established. ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਅ, ਇਹ ਅਥਕ ਅ, ਪਰਿਸ਼ਰਮ ਦੇ ਨਾਲ ਅ, ਸਭੀ ਜਿਹੜੇ ਆਪਣੇ ਰ- ਰਾਏ ਸਾਹਿਬ ਤੇ ਨਾਲੇ ਜਿਹੜੇ ਸਾਡੇ ਹੋਰ ਲੋਕ ਜੁੜੇ ਹੋਏ, ਉਹਨਾਂ ਦੀ ਅ, ਮਿਹਨਤ ਨਾਲ ਹੁਣ ਸਾਨੂੰ ਹਰਿਆਣਾ ਗੌਰਮੈਂਟ ਨੇ ਅ, ਦੋ ਕਨਾਲ ਦਾ ਪਲਾਟ ਦਿੱਤਾ ਹੈ ਸਤਾਈ ਸੈਕਟਰ 'ਚ। ਤੇ ਨਾਓ ਆਉਣੇ ਵਾਲੇ ਸਮੇਂ 'ਚ ਅ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਸੰਕਲਪ ਜਿਹੜਾ ਆ, it will be one of the leading institute in the country for the I A S coaching.